ਆਓ ਅੱਗੇ ਆਪਾਂ ਦੇਖਦੇ ਹਾਂ ਕਹਾਵਤਾਂ ਦੀ ਕਿਤਾਬ ਉਹਦਾ 3 ਨੰਬਰ ਅਧਿਆਏ ਤੇ ਉਹਦੀ 6 ਨੰਬਰ ਪੰਕਤੀ ਚ ਇਦਾਂ ਲਿਖਿਆ, ਕਹਿੰਦਾ ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ ਅਤੇ ਉਹ ਤੇਰੇ ਮਾਰਗਾਂ ਨੂੰ ਸਿੱਧਿਆ ਕਰੇਗਾ। ਹਾਲੇਲੂਇਆ। ਅਸੀਂ ਪਛਾਣਨਾ ਆ ਆਪਣੇ ਰਾਹਾਂ ਦੇ ਵਿੱਚ। ਸਾਡੇ ਅੰਦਰ ਇੰਨਾ ਜ਼ਿਆਦਾ ਰੌਲਾ ਨਾ ਹੋਵੇ ਕਿ ਅਸੀਂ ਉਹਦੀ ਆਵਾਜ਼ ਨੂੰ ਸੁਣ ਹੀ ਨਾ ਸਕੀਏ। ਸਾਡੀਆਂ ਅੱਖਾਂ ਇੰਨੀਆਂ ਬਿਜ਼ੀ ਨਾ ਹੋਣ ਕਿ ਅਸੀਂ ਪਰਮੇਸ਼ਵਰ ਨੂੰ ਪਛਾਣ ਨਾ ਸਕੀਏ, ਉਹਦੀ ਮਰਜ਼ੀ ਨੂੰ ਸਮਝ ਨਾ ਸਕੀਏ। ਕਈ ਵਾਰੀ ਸਾਡੀ ਜ਼ਿੰਦਗੀ ਦੇ ਵਿੱਚ ਕੁਝ ਚੀਜ਼ਾਂ ਸਾਡੇ ਮਨ ਵਿੱਚ ਆਉਂਦੀਆਂ ਰਹਿੰਦੀਆਂ ਆ, ਜਦੋਂ ਉਹ ਚੀਜ਼ਾਂ ਵਾਪਰ ਜਾਂਦੀਆਂ ਫਿਰ ਅਸੀਂ ਕਹਿੰਦੇ ਓਹੋ, ਇਹ ਤਾਂ ਕਿੰਨੀ ਵਾਰੀ ਮੇਰੇ ਮਨ ਵਿੱਚ ਵਿਚਾਰ ਆਇਆ ਸੀ ਵੀ ਇਦਾਂ ਹੋ ਸਕਦਾ ਹੈ, ਪਰ ਅਸੀਂ ਉਹਨਾਂ ਉੱਤੇ ਗੌਰ ਕਰਦੇ ਨਹੀਂ। ਸ਼ਾਇਦ ਤੁਹਾਨੂੰ ਯਾਦ ਹੋਊਗਾ 2 ਕੁ ਵੀਰਵਾਰ ਪਹਿਲਾਂ ਇੱਥੇ ਇੱਕ ਪੱਖਾ ਡਿੱਗ ਗਿਆ ਸੀਗਾ। ਖੁਦਾ ਦੇ ਦਾਸ ਇਸ ਜਗ੍ਹਾ ਤੇ ਪ੍ਰਾਰਥਨਾ ਕਰ ਰਹੇ ਸੀਗੇ ਤੇ ਇੱਕ ਪੱਖਾ ਉੱਤੋਂ ਡਿੱਗਾ, ਬਿਲਕੁਲ ਉਹਨਾਂ ਦੀ ਸਾਈਡ ਤੇ ਆਣ ਕੇ ਡਿੱਗਾ। ਪਰਮੇਸ਼ਵਰ ਨੇ ਆਪਣੇ ਦਾਸ ਦਾ ਵਾਲ ਵੀ ਵਿੰਗਾ ਹੋਣ ਨਹੀਂ ਦਿੱਤਾ। ਪਰ ਜਦੋਂ ਬਾਅਦ ਵਿੱਚ ਉਸ ਵਿਸ਼ੇ ਤੇ ਗੱਲ ਹੋਈ ਤਾਂ 3-4 ਜਣਿਆਂ ਨੇ ਕਿਹਾ ਸਾਨੂੰ ਲੱਗਦਾ ਸੀ ਇਹ ਪੱਖਾ ਡਿੱਗ ਪੈਣਾ, ਸਾਨੂੰ ਲੱਗਦਾ ਸੀ ਇਹ ਪੱਖਾ ਡਿੱਗ ਪੈਣਾ। ਅਗਰ ਤੁਹਾਨੂੰ ਲੱਗਦਾ ਸੀ ਫਿਰ ਤੁਸੀਂ ਕੁਛ ਕੀਤਾ ਕਿਉਂ ਨਹੀਂ? ਜਦੋਂ ਡਿੱਗ ਗਿਆ ਫਿਰ ਓਹੋ, ਸਾਨੂੰ ਤਾਂ ਕਿੰਨੇ ਦਿਨਾਂ ਤੋਂ ਲੱਗ ਰਿਹਾ ਸੀ ਕਿ ਇਹ ਡਿੱਗ ਸਕਦਾ ਆ। ਕਿ ਪਹਿਲਾਂ ਵਾਰਨਿੰਗ ਮਿਲ ਰਹੀ ਸੀ, ਸਮਝ ਰਹੇ ਹੋ? ਤਾਂ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਵਾਰਨਿੰਗਸ ਪਰਮੇਸ਼ਵਰ ਦੇ ਵੱਲੋਂ ਸਾਨੂੰ ਮਿਲਦੀਆਂ ਆ, ਬਹੁਤ ਸਾਰੇ ਅਲਰਟ ਮਿਲਦੇ ਆ, ਬਹੁਤ ਸਾਰੀਆਂ ਡਾਇਰੈਕਸ਼ਨਸ ਪਰਮੇਸ਼ਵਰ ਦਾ ਸਪਿਰਿਟ ਸਾਨੂੰ ਦੱਸਦਾ ਤੁਸੀਂ ਇਹ ਆਹ ਕਰੋ, ਇੱਦਾਂ ਕਰੋ, ਜਾਂ ਆਹ ਕੰਮ ਨਾ ਕਰਿਓ, ਇਹਦੇ 'ਚ ਤੁਹਾਡਾ ਨੁਕਸਾਨ ਹੋ ਸਕਦਾ, ਇੱਥੇ ਜਾਇਓ, ਇੱਥੇ ਨਾ ਜਾਇਓ। ਜੇ ਅਸੀਂ ਨਾ ਪਹਿਚਾਣਿਆ ਫੇਰ ਘਾਟਾ ਆ, ਪਰ ਜੇ ਆਪਾਂ ਉਹਨੂੰ ਪਹਿਚਾਣ ਲਿਆ ਫਿਰ ਸਾਡਾ ਬਚਾਅ ਹੋ ਸਕਦਾ ਆ, ਸਗੋਂ ਬਚਾਅ ਹੀ ਹੋਣਾ ਆ। ਹਾਲੇਲੂਇਆ। ਔਰ ਵਚਨ ਵਿੱਚ ਲਿਖਿਆ ਆਪਣੇ ਸਾਰਿਆਂ ਰਾਹਾਂ ਵਿੱਚ ਉਹਨੂੰ ਪਛਾਣ ਤੇ ਉਹ ਤੇਰੇ ਮਾਰਗਾਂ ਨੂੰ ਸਿੱਧਾ ਕਰੇਗਾ। ਤੁਸੀਂ ਕੋਈ ਵੀ ਆਪਣੀ ਬਿਜ਼ਨਸ ਕਰ ਰਹੇ ਹੋ, ਪਛਾਣੋ ਉਸ ਰਾਹ ਦੇ ਵਿੱਚ। ਬਿਜ਼ਨਸ ਇੱਕ ਰਸਤਾ ਆ ਕਿ ਮੇਰਾ ਪਰਮੇਸ਼ਵਰ ਇਸ ਬਿਜ਼ਨਸ ਦੇ ਬਾਰੇ ਵਿੱਚ ਮੈਨੂੰ ਕੀ ਗਾਈਡ ਕਰ ਰਿਹਾ। ਤੁਹਾਡੇ ਅੰਦਰ ਪਰਮੇਸ਼ਵਰ ਨੇ ਆਪਣਾ ਖਿਆਲ ਪਾਉਣਾ ਆ, ਉਹਨੇ ਆਤਮਾ ਦੇ ਰਾਹੀਂ ਤੁਹਾਡੇ ਨਾਲ ਗੱਲ ਕਰਨੀ ਆ। ਔਰ ਹੋ ਸਕਦਾ ਕਿ ਅਗਰ ਤੁਸੀਂ ਸਪਿਰਿਟ ਕੌਨਸ਼ੀਅਸ ਨਹੀਂ ਹੋ, ਤੁਸੀਂ ਆਤਮਾ ਦੀ ਆਵਾਜ਼ ਨੂੰ ਨਹੀਂ ਸੁਣ ਪਾ ਰਹੇ, ਹੋ ਸਕਦਾ ਤੁਸੀਂ ਸਤਸੰਗ ਦੇ ਵਿੱਚ ਬੈਠੇ ਹੋਵੋ ਔਰ ਵਚਨ ਦੇ ਵਿੱਚੋਂ ਕੋਈ ਇਹੋ ਜਿਹੀ ਗੱਲ ਹੋ ਜਾਵੇ ਜਿਹੜੇ ਤੁਹਾਡੇ ਮਨ ਦੇ ਉੱਠੇ ਸਵਾਲ ਦਾ ਜਵਾਬ ਹੋਵੇ।
ਤਾਂ ਉਸ ਵੇਲੇ ਤੁਹਾਨੂੰ ਲੱਗੇਗਾ ਕਿ ਹਾਂ, ਮੇਰੇ ਮਨ 'ਚ ਤੇ ਆਹੀ ਗੱਲ ਚੱਲ ਰਹੀ ਸੀ, ਔਰ ਤੁਹਾਨੂੰ ਉਹਦਾ ਜਵਾਬ ਵੀ ਮਿਲ ਗਿਆ। ਹੋ ਸਕਦਾ ਕੋਈ ਵਿਅਕਤੀ, ਕੋਈ ਰਿਸ਼ਤੇਦਾਰ ਤੁਹਾਡੇ ਨਾਲ ਆਣ ਕੇ ਉਸੇ ਵਿਸ਼ੇ ਤੇ ਗੱਲ ਕਰੇ, ਉਹ ਤੁਹਾਡੇ ਸਵਾਲ ਦਾ ਜਵਾਬ ਹੋਵੇ, ਪਰ ਜੇ ਤੁਸੀਂ ਲਾਪਰਵਾਹੀ ਕਰ ਗਏ, ਜੇ ਤੁਸੀਂ ਉਹਨੂੰ ਅਣਗੌਲਿਆਂ ਕਰ ਦਿੱਤਾ, ਬਾਅਦ ਵਿੱਚ ਪਛਤਾਇਆ ਫਿਰ ਕੀ ਕਰੇ ਜਦੋਂ ਚਿੜੀਆ ਚੁੱਗ ਗਈ ਖੇਤ, ਹਨਾ? ਤਾਂ ਸਮੇਂ ਸਿਰ ਅਸੀਂ ਪਹਿਚਾਨਣਾ ਆ, ਤਾਂ ਜੋ ਪਰਮੇਸ਼ਵਰ ਜੋ ਸਾਡੇ ਮਾਰਗਾਂ ਨੂੰ ਸਿੱਧਿਆਂ ਕਰਨਾ ਚਾਹੁੰਦਾ ਆ, ਸਾਡੇ ਮਾਰਗ ਸਿੱਧੇ ਹੋ ਸਕਣ। ਹਾਲੇਲੂਇਆ। ਔਰ ਅੱਜ ਜਿਹੜੀਆਂ ਆਇਤਾਂ ਬੋਲੀਆਂ ਜਾ ਰਹੀਆਂ ਆ, ਇਹ ਮੈਂ ਇਸ ਲਈ ਚੁਣ ਚੁਣ ਕੇ ਤੁਹਾਡੇ ਲਈ ਪਰਮੇਸ਼ਵਰ ਦੇ ਆਤਮਾ ਦੀ ਅਗਵਾਈ ਨਾਲ ਲਿਆਈ ਆ, ਸੋ that ਕਿ ਜਦੋਂ ਵੀ ਤੁਸੀਂ ਪ੍ਰੋਟੈਕਸ਼ਨ ਦੀ ਪ੍ਰੇਅਰ ਕਰੋ, ਤੁਸੀਂ ਇਹਨਾਂ ਆਇਤਾਂ ਦੇ ਹਵਾਲੇ ਦੇ ਕੇ ਪ੍ਰਾਰਥਨਾ ਕਰ ਸਕਦੇ ਹੋ। ਕਈ ਵਾਰੀ ਅਸੀਂ ਪ੍ਰਾਰਥਨਾ ਕਰਦੇ ਹਾਂ ਪਰ ਉਹਦੇ 'ਚ ਕੋਈ ਵੀ ਵਚਨ ਦਾ ਰੈਫਰੈਂਸ ਨਹੀਂ ਦਿੰਦੇ। ਉਹਦੇ ਨਾਲ ਕੀ ਹੁੰਦਾ ਆ ਕਿ ਪ੍ਰਾਰਥਨਾ ਉੱਤਰ ਲੈ ਕੇ ਨਹੀਂ ਆਉਂਦੀ। ਜ਼ਿਆਦਾਤਰ ਬਿਨਾਂ ਹਵਾਲੇ ਵਾਲੀ ਪ੍ਰਾਰਥਨਾ ਉੱਤਰ ਲੈ ਕੇ ਨਹੀਂ ਆਉਂਦੀ। ਉਹਦਾ ਰੀਜ਼ਨ ਕੀ ਆ? ਕਿਉਂਕਿ ਇਸ ਮੂੰਹ ਤੋਂ ਬਹੁਤ ਸਾਰੀਆਂ ਗਲਤ ਚੀਜ਼ਾਂ ਵੀ ਅਸੀਂ ਬੋਲੀਆਂ ਹੁੰਦੀਆਂ ਆ। ਇਸੇ ਮੂੰਹ ਚੋਂ ਗਾਲਾਂ ਕੱਢੀਆਂ, ਕਿਸੇ ਨੂੰ ਸਰਾਪ ਦਿੱਤੇ, ਝੂਠ, ਚੁਗਲੀਆਂ, ਨਿੰਦਾ, ਚੁਗਲੀ, ਫਰੇਬ, ਸਾਰੀਆਂ ਚੀਜ਼ਾਂ ਇਸ ਮੂੰਹ ਤੋਂ ਕੀਤੀਆਂ। ਫਿਰ ਇਸੇ ਮੂੰਹ ਤੋਂ ਅਸੀਂ ਆਪਣੇ ਨਿਆਣਿਆਂ ਦੀ ਸੁੱਖ ਮੰਗਣ ਲੱਗ ਜਾਂਦੇ, ਆਪਣਾ ਛੁਟਕਾਰਾ ਮੰਗਣ ਲੱਗ ਜਾਂਦੇ, ਤੇ ਉਹ ਆਵਾਜ਼ ਜਿਹੜੀ ਆ ਉਹ ਸੁਣ ਕੇ ਵੀ ਅਣਸੁਣੀ ਕੀਤੀ ਜਾਂਦੀ ਆ। ਔਰ ਫਿਰ ਅਸੀਂ ਕਹਿੰਦੇ ਪਤਾ ਨਹੀਂ ਕਾਹਤੇ ਰੱਬ ਸਾਡੀ ਸੁਣਦਾ ਨਹੀਂ। ਪਰ ਇੱਕ ਗੁਨਾਹਗਾਰ ਵਿਅਕਤੀ ਵੀ ਜਦੋਂ ਜੱਜ ਅੱਗੇ ਉਹਦਾ ਵਕੀਲ ਜਿਹੜਾ ਸਹੀ ਧਾਰਾ ਪੇਸ਼ ਕਰ ਦੇਵੇ, ਵਕੀਲ ਦੀ ਪ੍ਰੈਕਟਿਸ ਭਾਵੇਂ ਥੋੜੀ ਹੋਵੇ, ਵਕੀਲ ਭਾਵੇਂ ਕਮਜ਼ੋਰ ਹੋਵੇ, ਮਾੜਾ ਹੋਵੇ, ਪਰ ਜੇ ਕੇਸ ਦੇ ਹਿਸਾਬ ਨਾਲ ਧਾਰਾ ਸਹੀ ਲਾ ਦੇਵੇ ਤਾਂ ਉਹ ਆਪਣੇ ਜਿਹੜਾ ਜਿਹਦੇ ਬਚਾਅ ਵਾਸਤੇ ਖੜਾ ਉਹਨੂੰ ਉਹ ਬਚਾ ਲੈਂਦਾ, ਆਪਣੇ ਬੰਦੇ ਨੂੰ ਬਚਾ ਲੈਂਦਾ ਆ। ਸਮਝ ਰਹੇ ਹੋ? ਤਾਂ ਹੋ ਸਕਦਾ ਸਾਡੇ ਜੀਵਨ ਵਿੱਚ ਪ੍ਰੋਬਲਮਸ ਹੋਣ, ਕਮੀਆਂ ਹੋਣ, ਹੁੰਦੀਆਂ ਆ ਸਾਰਿਆਂ ਦੇ ਜੀਵਨ ਵਿੱਚ, ਪਰ ਜਦੋਂ ਅਸੀਂ ਵਚਨ ਦਾ ਹਵਾਲਾ ਦੇ ਦੇ ਕੇ ਪ੍ਰਾਰਥਨਾ ਕਰਾਂਗੇ ਤਾਂ ਵਚਨ ਕੰਮ ਕਰੇਗਾ। ਹਾਲੇਲੂਇਆ। ਇਹ ਧਾਰਾ ਦੀ ਨਿਆਈ ਆ। ਵਚਨ 'ਚ ਕੀ ਲਿਖਿਆ? ਮੇਰੀ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਤਾਂ ਇਹ ਵਿਵਸਥਾ ਦੀਆਂ ਗੱਲਾਂ ਤੁਹਾਡੇ ਮੂੰਹ 'ਚ ਹੋਣੀਆਂ ਚਾਹੀਦੀਆਂ ਆ ਕਿ ਪ੍ਰਭੂ ਤੂੰ ਮੇਰੀ ਪਨਾਹ ਆ, ਤੂੰ ਮੇਰਾ ਬਲ ਆ, ਤੇਰੀ ਲਾਠੀ ਤੇਰੀ ਸੋਟੀ ਮੈਨੂੰ ਤਸੱਲੀ ਦਿੰਦੀਆਂ ਆ, ਦੁੱਖ ਵਿੱਚ ਤੂੰ ਸਾਡਾ ਵੱਡਾ ਸਹਾਇਕ ਆ, ਮੈਂ ਆਪਣੇ ਮਾਰਗਾਂ 'ਚ ਤੈਨੂੰ ਪਛਾਣਨਾ ਚਾਹੁੰਦਾ ਆ, ਐ ਖੁਦਾ ਮੇਰੇ ਰਾਹਾਂ ਨੂੰ ਸਿੱਧਿਆਂ ਕਰ, ਮੇਰੇ ਰਾਹਾਂ ਨੂੰ ਪੱਧਰਿਆਂ ਕਰ। ਔਰ ਜਦੋਂ ਤੁਸੀਂ ਇਦਾਂ ਹਵਾਲੇ ਦੇ ਦੇ ਕੇ ਪ੍ਰਾਰਥਨਾ ਕਰੋਗੇ, ਤੁਹਾਨੂੰ ਪ੍ਰਾਰਥਨਾ ਕਰਨ ਦਾ ਆਨੰਦ ਵੀ ਆਊਗਾ ਔਰ ਤੁਹਾਡੀ ਪ੍ਰਾਰਥਨਾ ਸੁਣੀ ਵੀ ਜਾਏਗੀ। ਹਾਲੇਲੂਇਆ।
ਆਓ ਦੇਖੀਏ ਜ਼ਬੂਰਾਂ ਦੀ ਕਿਤਾਬ, ਉਹਦਾ 91 ਨੰਬਰ, 91, ਜ਼ਬੂਰ 91, 91 ਨੰਬਰ ਅਧਿਆਇ, ਉਹਦੀਆਂ ਪਹਿਲੀਆਂ ਤਿੰਨ ਪੰਕਤੀਆਂ ਚ ਇਦਾਂ ਲਿਖਿਆ ਆ, ਕਹਿੰਦਾ ਜਿਹੜਾ ਅਤ ਮਹਾਨ ਦੀ ਓਟ ਵਿੱਚ ਵਸਦਾ ਹੈ ਉਹ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ ਅਤੇ ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ, ਉਹ ਤਾਂ ਮੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਆਮੀਨ। ਸੋ ਕਹਿੰਦਾ ਜਿਹੜਾ ਵੀ, ਏਦਾਂ ਨਹੀਂ ਲਿਖਿਆ ਕ੍ਰਿਸਚਨ, ਏਦਾਂ ਨਹੀਂ ਲਿਖਿਆ ਯਹੂਦੀ, ਏਦਾਂ ਨਹੀਂ ਲਿਖਿਆ ਯੂਨਾਨੀ, ਏਦਾਂ ਨਹੀਂ ਲਿਖਿਆ ਸਾਮਰੀ, ਏਦਾਂ ਨਹੀਂ ਲਿਖਿਆ ਅਮਰੀਕਾ ਵਾਲੇ, ਪਾਕਿਸਤਾਨ ਵਾਲੇ, ਉਜ਼ਬੇਕਿਸਤਾਨ ਵਾਲੇ। ਨੋ, ਕੀ ਲਿਖਿਆ? ਜਿਹੜਾ, ਹੂਐਵਰ, ਜਿਹੜਾ ਵੀ ਵਿਅਕਤੀ ਅਤ ਮਹਾਨ ਦੀ ਓਟ ਵਿੱਚ, ਮਹਾਨ ਦੀ ਓਟ ਵਿੱਚ ਨਹੀਂ, ਰਾਜੇ ਦੀ ਓਟ ਵਿੱਚ ਨਹੀਂ, ਪਾਤਸ਼ਾਹ ਦੀ ਓਟ ਵਿੱਚ ਨਹੀਂ, ਅਤ ਮਹਾਨ। ਅਤ ਦਾ ਮਤਲਬ ਹੁੰਦਾ ਜਿਸ ਤੋਂ ਅੱਗੇ ਕੁਛ ਵੀ ਨਹੀਂ। ਅਤ ਮਹਾਨ, ਜਿਹੜਾ ਸਭਨਾਂ ਨਾਲੋਂ ਜ਼ਿਆਦਾ ਮਹਾਨ ਆ, ਜਿਸ ਤੋਂ ਉੱਪਰ ਮਹਾਨਤਾ ਹੈ ਹੀ ਨਹੀਂ, ਜਿਹੜਾ ਉਸ ਮਹਾਨ ਦੀ ਓਟ ਵਿੱਚ, ਆਪਾਂ ਕਹਿੰਦੇ ਨਾ ਇਸ ਬੂਟੇ ਨੂੰ ਇਹਦੀ ਓਟ ਆ, ਇਹਨੂੰ ਓਟ ਦੇ ਦਿਓ ਫਿਰ ਇਹ ਡਿੱਗੂਗਾ ਨਹੀਂ, ਸਹਾਰਾ, ਓਟ ਜਾਂ ਸ਼ੈਲਟਰ ਦੇ ਹੇਠ, ਜਿੱਦਾਂ ਆਪਾਂ ਇਸ ਸ਼ੈੱਡ ਦੀ ਓਟ ਹੇਠ ਬੈਠੇ ਆ, ਕੀ ਆ ਹੁਣ ਧੁੱਪ ਆਪਣੇ ਉੱਤੇ ਪੈਂਦੀ ਨਹੀਂ, ਮੀਂਹ ਆਇਆ ਤੇ ਮੀਂਹ ਆਪਣੇ ਉੱਤੇ ਪੈਣਾ ਨਹੀਂ। ਕਿਉਂ? ਕਿਉਂਕਿ ਆਪਣੇ ਉੱਤੇ ਕੀ ਆ? ਓਟ ਆ। ਕਹਿੰਦੇ ਸਾਨੂੰ ਰੱਬ ਦਾ ਓਟ ਆਸਰਾ ਆ। ਸਮਝ ਰਹੇ ਹੋ? ਔਰ ਕੀ ਕਹਿੰਦਾ? ਜਿਹੜਾ ਵਿਅਕਤੀ ਅਤ ਮਹਾਨ ਦੀ ਓਟ ਵਿੱਚ ਵਸਦਾ ਆ ਉਹ ਸਰਬ ਸ਼ਕਤੀਮਾਨ ਦੇ ਸਾਏ ਹੇਠ ਟਿਕੇਗਾ। ਜਿਹੜਾ ਸਾਰਿਆਂ ਨਾਲੋਂ ਵੱਧ ਸ਼ਕਤੀਮਾਨ ਆ ਉਹ ਉਹਦੇ ਪਰਛਾਵੇਂ ਦੇ ਹੇਠ ਆ, ਉਹਦੀ ਛਤਰ ਛਾਇਆ ਦੇ ਹੇਠ ਆ, ਉਹਦੇ ਸ਼ੈਲਟਰ ਦੇ, ਉਹਦੇ ਅੰਡਰ ਪ੍ਰੋਟੈਕਸ਼ਨ ਦੇ ਵਿੱਚ ਆ। ਕੀ ਤੁਸੀਂ ਅਤ ਮਹਾਨ ਦੀ ਓਟ ਵਿੱਚ ਵਸਣਾ ਚਾਹੁੰਦੇ ਹੋ? ਜ਼ਰੂਰ ਇਸ ਚੀਜ਼ ਨੂੰ ਕਹਿਣਾ ਆ, ਕਿਉਂਕਿ ਅੱਗੇ ਜਾ ਕੇ ਆਪਾਂ ਕੀ ਦੇਖਦੇ? ਕਹਿੰਦਾ ਮੈਂ ਯਹੋਵਾ ਦੇ ਵਿਖੇ ਆਖਾਂਗਾ। ਏਦਾਂ ਨਹੀਂ ਕਹਿੰਦਾ ਕਿ ਮੈਂ ਯਹੋਵਾ ਦੇ ਵਿਖੇ ਸੋਚਾਂਗਾ, ਮੈਂ ਯਹੋਵਾ ਦੇ ਵਿਖੇ ਵਿਚਾਰ ਕਰਾਂਗਾ, ਪਰ ਕੀ ਕਹਿੰਦਾ? ਮੈਂ ਯਹੋਵਾ ਦੇ ਵਿਖੇ ਆਖਾਂਗਾ। ਡਿਕਲੇਅਰ ਕਰਨੀਆਂ ਆ ਇਹ ਚੀਜ਼ਾਂ, ਇਹ ਬੋਲਣੀਆਂ ਆ। ਕੀ ਬੋਲਣਾ ਆ? ਮੈਂ ਅਤ ਮਹਾਨ ਦੀ ਓਟ ਵਿੱਚ ਵਸਦਾ ਆ।
ਮੈਂ ਸਰਵ ਸ਼ਕਤੀਮਾਨ ਦੇ ਸਾਏ ਹੇਠ ਟਿਕਿਆ ਹੋਇਆ ਆ। ਅਸੀਂ ਇਦਾਂ ਨਹੀਂ ਕਹਿਣਾ ਜਿਹੜਾ, ਤੁਸੀਂ ਇਹਨੂੰ ਪਰਸਨਲਾਈਜ਼ ਕਰ ਲੈਣਾ, ਆਪਦੇ ਲਈ ਕਹੋ ਕਿ ਮੈਂ ਆਪਣੇ ਪਰਿਵਾਰ ਸਮੇਤ। ਕਈ ਵਾਰੀ ਸਾਡੇ ਨਿਆਣੇ ਪ੍ਰਾਰਥਨਾ ਨਹੀਂ ਕਰਦੇ, ਛੋਟੇ ਆ, ਉਹਨਾਂ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਜਾਂ ਹੋ ਸਕਦਾ ਪਤਨੀ ਪ੍ਰਾਰਥਨਾ ਕਰਦੀ, ਪਤੀ ਨਹੀਂ ਕਰਦਾ, ਪਤੀ ਪ੍ਰਾਰਥਨਾ ਕਰਦਾ, ਪਤਨੀ ਨਹੀਂ ਕਰਦੀ। ਪਰ ਤੁਸੀਂ ਇਦਾਂ ਕਹਿ ਸਕਦੇ ਆ, ਅਗਰ ਤੁਸੀਂ ਦੋਵੇਂ ਜੀ ਆ, ਤੁਸੀਂ ਕਹਿ ਸਕਦੇ ਆ ਮੈਂ ਤੇ ਮੇਰਾ ਪਤੀ, ਮੈਂ ਤੇ ਮੇਰੀ ਪਤਨੀ, ਮੈਂ ਤੇ ਮੇਰਾ ਪਰਿਵਾਰ, ਮੈਂ ਆਪਣੇ ਮਾਤਾ ਪਿਤਾ ਸਮੇਤ, ਮੈਂ ਆਪਣੇ ਬੱਚਿਆਂ ਸਮੇਤ, ਜਾਂ ਕਹਿ ਸਕਦੇ ਮੈਂ ਆਪਣੇ ਸਭ ਕਾਸੇ ਸਮੇਤ ਅਤਿ ਮਹਾਨ ਦੀ ਓਟ ਵਿੱਚ ਵਸਦਾ ਹਾਂ। ਮਨਾ ਨਹੀਂ ਹੈਗਾ ਕਿ ਤੁਸੀਂ ਇਕੱਲਿਆਂ ਨੇ ਵਸਣਾ ਆ, ਤੁਸੀਂ ਹੋਰ ਕਿਸੇ ਨੂੰ ਨਾਲ ਨਹੀਂ ਲੈ ਕੇ ਆ ਸਕਦੇ। ਜਦੋਂ ਆਪਾਂ ਦੇਖਦੇ ਆ ਇਜ਼ਰਾਈਲੀ ਮਿਸਰ ਦੇ ਵਿੱਚ ਸੀ, ਤਾਂ ਯਹੋਵਾ ਪਰਮੇਸ਼ਵਰ ਨੇ ਕੀ ਕਿਹਾ? ਜਿੰਨੇ ਵੀ ਗੋਸ਼ੇਨ ਦੇ ਅੰਦਰ ਹੋਣਗੇ ਉਹ ਕੀ ਆ? ਬਚਾਏ ਜਾਣਗੇ। ਉਹਨਾਂ ਉੱਤੇ ਮਰੀਆਂ ਮਹਾਮਰੀਆਂ ਤੇ ਬਿਪਤਾ ਨਹੀਂ ਆਉਣਗੀਆਂ। ਸੋ ਅਤਿ ਮਹਾਨ ਦੀ ਓਟ ਗੋਸ਼ੇਨ ਅਨੋਇੰਟਿੰਗ ਆ। ਹਾਲੇਲੂਇਆ। ਸੋ ਤੁਸੀਂ ਆਪਣੇ ਸਭ ਕਾਸੇ ਸਮੇਤ ਅਤਿ ਮਹਾਨ ਦੀ ਓਟ ਵਿੱਚ ਵਸਣਾ ਆ। ਇਹ ਕਦੀ ਵੀ ਕਿਸੇ ਵਿਅਕਤੀ ਨੂੰ ਇਹ ਵਾਲਾ ਆਦਰ ਨਹੀਂ ਦੇਣਾ। ਬਹੁਤ ਸਾਰੇ ਲੋਕੀ ਪਰਮੇਸ਼ਵਰ ਦਾ ਆਦਰ ਬੰਦਿਆਂ ਨੂੰ ਖੁਸ਼ ਕਰਨ ਨੂੰ ਦੇ ਦਿੰਦੇ ਆ, ਤੇ ਜੇ ਕੋਈ ਮੇਰੇ ਵਰਗਾ ਟੋਕਦਾ, ਕਹਿੰਦੇ ਇਹ ਤਾਂ ਉਦਾਂ ਹੀ ਕਹਿ ਦਿੱਤਾ ਸੀ। ਉਦਾਂ ਵੀ ਤੁਸੀਂ ਨਹੀਂ ਕਹਿ ਸਕਦੇ। ਕਈ ਵਾਰੀ ਕਈ ਲੋਕੀ ਕਿਸੇ ਇਨਸਾਨ ਨੂੰ ਕਹਿ ਦਿੰਦੇ ਜੀ ਸਾਨੂੰ ਤਾਂ ਤੁਹਾਡਾ ਹੀ ਆਸਰਾ ਆ, ਤੁਹਾਡੀ ਓਟ ਆ, ਤੁਹਾਡੇ ਚਰਨਾਂ 'ਚ ਆ, ਤੁਹਾਡੀ ਕਿਰਪਾ ਆ। ਨਹੀਂ, ਕਿਰਪਾ ਸਿਰਫ ਪਰਮੇਸ਼ਵਰ ਤੋਂ ਆ। ਹਾਲੇਲੂਇਆ। ਉਸੇ ਦਾ ਓਟ ਆਸਰਾ ਤੱਕੋ, ਉਹ ਵੱਡਿਆਂ ਵੱਡਿਆਂ ਨੂੰ ਤੁਹਾਡੀ ਮਦਦ ਲਈ ਲਿਆ ਕੇ ਖੜੇ ਕਰ ਦੇਵੇਗਾ। ਹਾਲੇਲੂਇਆ। ਤੁਸੀਂ ਉਹਨਾਂ ਦਾ thank you ਵੀ ਕਰਨਾ ਚਾਹੁੰਦੇ ਆ, ਬਹੁਤ ਸੁਲਝੇ ਹੋਏ ਸ਼ਬਦਾਂ ਨਾਲ thank you ਕਰੋ। ਇਹ ਨਹੀਂ ਕਿ ਤੁਸੀਂ ਦੇਖਿਆ ਵੀ ਇਹ ਕੋਈ ਮੰਤਰੀ ਆ, ਤੁਸੀਂ ਦੇਖਿਆ ਕੋਈ ਅਫਸਰ ਆ, ਤਾਂ ਤੁਸੀਂ ਉਹ ਅੱਖਰ ਜਿਹੜੇ ਪਰਮੇਸ਼ਵਰ ਦੀ ਮਹਿਮਾ ਵਾਲੇ ਤੁਸੀਂ ਉਹਨੂੰ ਬੋਲੀ ਜਾਂਦੇ ਆ। ਪਰ ਤੁਸੀਂ ਉਹਨੂੰ ਕਹਿ ਸਕਦੇ ਆ, ਤੁਹਾਡੇ ਮਨ ਵਿੱਚ ਮੇਰੇ ਪਰਮੇਸ਼ਵਰ ਨੇ ਪਾਇਆ, ਬਹੁਤ ਸ਼ੁਕਰ ਕਰਦੇ ਪਰਮੇਸ਼ਵਰ ਦਾ, ਤੁਹਾਡਾ ਵੀ ਬਹੁਤ ਧੰਨਵਾਦ, ਤੁਸੀਂ ਰੱਬ ਦੀ ਆਵਾਜ਼ ਨੂੰ ਸੁਣ ਕੇ ਮੇਰੇ ਲਈ ਇਹ ਕੰਮ ਕੀਤਾ ਆ। ਕੀ ਆ? ਤੁਸੀਂ ਉਹਦਾ ਵੀ ਧੰਨਵਾਦ ਕੀਤਾ ਆ, ਪਰ ਵੱਡੀ ਮਹਿਮਾ ਕਿਹਨੂੰ ਦਿੱਤੀ ਆ? ਆਪਣੇ ਪਰਮੇਸ਼ਵਰ ਨੂੰ। ਸੋ ਬਹੁਤ ਸੁਲਝੇ ਹੋਏ ਸ਼ਬਦਾਂ ਦੇ ਨਾਲ ਕਿਸੇ ਨੂੰ ਆਦਰ ਦੇਣਾ, ਅਸੀਂ ਪਰਮੇਸ਼ਵਰ ਦਾ ਆਦਰ ਕਿਸੇ ਮਨੁੱਖ ਨੂੰ ਦੇਣਾ ਬਿਲਕੁਲ ਵੀ ਨਹੀਂ। ਔਰ ਡਿਕਲੇਅਰ ਕਰਦੇ ਰਹਿਣਾ, ਕਹਿੰਦਾ ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ, ਮੇਰਾ ਗੜ੍ਹ ਹੈ, ਮੇਰਾ ਪਰਮੇਸ਼ਵਰ ਜਿਹਦੇ ਉੱਤੇ ਮੈਂ ਭਰੋਸਾ ਰੱਖਦਾ ਹਾਂ। ਹਾਲੇਲੂਇਆ।
ਕਹਿਣਾ ਆ ਕਿ ਮੈਂ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਦਾ ਹਾਂ। ਤੁਹਾਨੂੰ ਪਤਾ, ਤੁਹਾਡੇ ਜਿਹੜੇ ਸ਼ਬਦ ਆ, ਇਹ ਬ੍ਰਹਿਮੰਡ ਸੁਣਦਾ ਆ। ਤੁਸੀਂ ਜਦੋਂ ਸ਼ਬਦ ਬੋਲਦੇ ਹੋ, ਇਹ ਹਵਾਵਾਂ, ਜਿਹੜਾ ਤੁਹਾਡੇ ਲਾਗੇ ਸਪੇਸ ਆ, ਯੂਨੀਵਰਸ ਆ, ਇਹ ਸੁਣ ਰਿਹਾ ਆ ਤੁਹਾਡੇ ਸ਼ਬਦਾਂ ਨੂੰ। ਤੁਸੀਂ ਇਹਦੇ ਵਿੱਚ ਚੰਗੇ ਸ਼ਬਦ ਬੋਲੋ। ਮੈਂ ਪਰਮੇਸ਼ਵਰ ਉੱਤੇ ਭਰੋਸਾ ਰੱਖਦਾ ਆ, ਮੈਂ ਸਦਾ ਪਰਮੇਸ਼ਵਰ ਦੀ ਕਿਰਪਾ ਨਾਲ ਖੁਸ਼ ਰਹਿਣਾ ਆ, ਪਰਮੇਸ਼ਵਰ ਨੇ ਮੈਨੂੰ ਦਲੇਰੀ ਦਾ ਆਤਮਾ ਦਿੱਤਾ ਆ, ਪਰਮੇਸ਼ਵਰ ਮੇਰੇ ਨਾਲ ਨਾਲ ਰਹਿੰਦਾ ਆ, ਮੈਂ ਜਿੱਧਰ ਨੂੰ ਵੀ ਜਾਂਦਾ ਪਰਮੇਸ਼ਵਰ ਮੈਨੂੰ ਲੈ ਕੇ ਜਾਂਦਾ, ਮੇਰੇ ਨਾਲ ਨਾਲ ਜਾਂਦਾ ਆ। ਮੈਂ ਜਿੱਧਰ ਨੂੰ ਜਾਂਦਾ ਪ੍ਰਭੂ ਨੇ ਮੈਨੂੰ ਫਤਿਹ ਦਿੱਤੀ ਆ, ਸਰਕਾਰੇ ਦਰਬਾਰੇ ਪ੍ਰਭੂ ਨੇ ਮੈਨੂੰ ਫਤਿਹ ਦਿੱਤੀ, ਮੇਰਾ ਬੋਲਬਾਲਾ ਕੀਤਾ ਆ। ਮੇਰੇ ਨਿਆਣੇ ਮੇਰੀ ਆਗਿਆਕਾਰੀ 'ਚ ਚੱਲਦੇ ਕਿਉਂਕਿ ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ। ਤਾਂ ਇਹ ਸ਼ਬਦ ਬੋਲਿਆ ਕਰੋ, ਏਅਰ ਦੇ ਵਿੱਚ ਛੱਡ ਦਿਓ ਇਹਨਾਂ ਸ਼ਬਦਾਂ ਨੂੰ ਹਵਾ ਦੇ ਵਿੱਚ, ਸੋ that ਕਿ ਯੂਨੀਵਰਸ ਇਹਨਾਂ ਚੀਜ਼ਾਂ ਨੂੰ ਸੁਣੇ ਔਰ ਉਦਾਂ ਹੀ ਤੁਹਾਡੇ ਲਈ ਹੋਣੀਆਂ ਸ਼ੁਰੂ ਹੋ ਜਾਣ। ਬੋਲਣਾ, ਚੰਗਾ ਬੋਲਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕੁਛ ਲੋਕੀ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਨਹੀਂ ਦਿੰਦੇ, ਪਰ ਪਵਿੱਤਰ ਬਾਈਬਲ ਦੇ ਅਨੁਸਾਰ ਤੁਸੀਂ ਅਗਰ ਇਹਨਾਂ ਚੀਜ਼ਾਂ ਨੂੰ ਅਹਿਮੀਅਤ ਦਿਓਗੇ, ਪ੍ਰੈਕਟੀਕਲ ਕਰੋਗੇ, ਤੁਸੀਂ ਆਪਣੀ ਜ਼ਿੰਦਗੀ 'ਚ ਇਹਦੇ ਗੁੱਡ, ਪਾਵਰਫੁਲ, ਬੈਸਟ ਰਿਜ਼ਲਟ ਦੇਖੋਗੇ। ਹਾਲੇਲੂਇਆ। ਕਹਿੰਦਾ ਉਹ ਤਾਂ ਮੈਨੂੰ ਕਿੱਥੋਂ ਕਿੱਥੋਂ ਬਚਾਊਗਾ? ਫਾਂਦੀ ਦੀ ਫਾਹੀ ਤੋਂ ਅਤੇ ਘਾਤਕ ਮਰੀ ਤੋਂ। ਹੁਣ ਫਾਂਦੀ ਦੀ ਫਾਹੀ ਕੀ ਆ? ਉਹ ਕਿਸੇ ਇਨਸਾਨ ਨੇ ਵੀ ਤੁਹਾਡੇ ਲਈ ਜਾਲ ਬੁਣਿਆ ਹੋ ਸਕਦਾ ਆ, ਹੋ ਸਕਦਾ ਕਿਸੇ ਇਨਸਾਨ ਨੇ ਤੁਹਾਡੇ ਵਿਰੋਧ ਵਿੱਚ ਕੋਈ ਸਾਜ਼ਿਸ਼ ਬਣਾਈ ਹੋਵੇ, ਉਹ ਵੀ ਫਾਂਦੀ ਦੀ ਫਾਹੀ ਆ। ਤੇ ਜੇ ਕੋਈ ਈਵਲ ਸਪਿਰਿਟ ਦੀ ਤੁਹਾਡੇ ਵਿਰੁੱਧ ਕੋਈ ਯੋਜਨਾ ਆ, ਉਹ ਵੀ ਫਾਂਦੀ ਦੀ ਫਾਹੀ ਆ। ਇਨਸਾਨ ਕਿਹੜੀਆਂ ਤਿੰਨ ਚੀਜ਼ਾਂ ਦੇ ਨਾਲ ਹਲਾਕ ਹੁੰਦਾ ਤੇ ਕਮਜ਼ੋਰ ਹੁੰਦਾ ਆ? ਇਨਸਾਨ ਦੀ ਵਿਰੁੱਧ ਯੋਜਨਾ, ਸ਼ੈਤਾਨ ਦੀ ਵਿਰੋਧੀ ਯੋਜਨਾ ਤੇ ਬਿਮਾਰੀਆਂ। ਇਹ ਤਿੰਨ ਚੀਜ਼ਾਂ ਜਿਹੜੀਆਂ ਆ ਨਾ, ਇਹ ਇਨਸਾਨ ਨੂੰ ਵੀਕ ਕਰ ਦਿੰਦੀਆਂ ਆ, ਕਮਜ਼ੋਰ ਬਣਾ ਦਿੰਦੀਆਂ ਆ। ਔਰ ਇਹਨਾਂ ਤਿੰਨਾਂ ਚੀਜ਼ਾਂ ਚੋਂ ਪਰਮੇਸ਼ਵਰ ਦਾ ਜਿਹੜਾ ਓਟ ਆਸਰਾ ਆ, ਉਹ ਸਾਨੂੰ ਬਚਾਉਂਦਾ ਆ। ਕਹਿੰਦਾ ਉਹ ਤੈਨੂੰ ਫਾਂਦੀ ਦੀ ਫਾਹੀ ਵਿੱਚੋਂ ਅਤੇ ਘਾਤਕ ਮਰੀ ਤੋਂ। ਜਦੋਂ ਕਿਸੇ ਇਨਸਾਨ ਨੂੰ ਕੋਈ ਇਹੋ ਜਿਹੀ ਬਿਮਾਰੀ ਜਿਹੜੀ ਮੌਤ ਦਾ ਕਾਰਨ ਬਣ ਸਕਦੀ, ਡਾਕਟਰ ਕੀ ਕਹਿੰਦੇ ਆ? ਇਹ ਬਹੁਤ ਘਾਤਕ ਬਿਮਾਰੀ ਆ, ਕ੍ਰਿਟੀਕਲ ਡਿਜ਼ੀਜ਼ ਆ ਇਹ। ਪਰ ਕੋਈ ਵੀ ਘਾਤਕ ਬਿਮਾਰੀ ਹੋਵੇ, ਕੈਂਸਰ, HIV, TB ਜਾਂ ਲਟਰ ਪਟਰ ਜਿਨ੍ਹਾਂ ਦੇ ਨਾਮ ਆ ਗਏ, ਜਿਨ੍ਹਾਂ ਦੇ ਨਹੀਂ ਆ ਗਏ, ਪਰ ਪਰਮੇਸ਼ਵਰ ਸਾਨੂੰ ਉਹਨਾਂ ਤੋਂ ਬਚਾਵੇਗਾ। Hallelujah, hallelujah.
ਸੋ ਸਾਡਾ ਪਰਮੇਸ਼ਵਰ ਫਾਂਦੀ ਦੀ ਫਾਹੀ ਤੋਂ, ਭਾਵ ਹਰੇਕ ਵਿਰੋਧੀ ਦੀ ਯੋਜਨਾ ਤੋਂ ਤੇ ਘਾਤਕ ਮਰੀ ਤੋਂ, ਹਰੇਕ ਉਹ ਬਿਮਾਰੀ ਜਿਹੜੀ ਮੌਤ ਦਾ ਕਾਰਨ ਬਣ ਸਕਦੀ ਉਹ ਸਾਨੂੰ ਬਚਾਵੇਗਾ। ਭਾਵੇਂ ਉਹ ਬਿਮਾਰੀ 1.5-2 ਸਾਲਾਂ ਨੂੰ ਆਉਣ ਵਾਲੀ ਹੋਵੇ, ਤਦ ਵੀ ਉਹ ਸਾਨੂੰ ਬਚਾਵੇਗਾ। ਅੱਜ ਦੀ ਤਰੀਕ ਪਾ ਕੇ ਤੁਸੀਂ ਲਿਖ ਸਕਦੇ ਆ, ਭਾਵੇਂ ਉਹ ਬਿਮਾਰੀ 1.5-2 ਸਾਲਾਂ ਨੂੰ ਆਉਣ ਵਾਲੀ ਹੋਵੇ ਇਸ ਦੁਨੀਆ ਉੱਤੇ, ਫਿਰ ਵੀ ਉਹ ਸਾਨੂੰ ਘਾਤਕ ਮਰੀ ਤੋਂ ਬਚਾਵੇਗਾ। ਹਾਲੇਲੂਇਆ। ਤੇ ਕਦੋਂ ਬਚਾਵੇਗਾ? ਜੇ ਅੱਜ ਤੋਂ ਸਾਡੀ ਡਿਕਲੇਰੇਸ਼ਨ ਹੋਊਗੀ, ਜੇ ਅੱਜ ਤੋਂ ਅਸੀਂ ਇਸ ਚੀਜ਼ ਦੀ ਘੋਸ਼ਣਾ ਕਰਨੀ, ਪ੍ਰੋਕਲੇਮ ਕਰਨਾ ਜਿਹੜਾ ਆ ਉਹ ਸ਼ੁਰੂ ਕਰ ਦੇਵਾਂਗੇ। ਜ਼ਬੂਰਾਂ ਦੀ ਕਿਤਾਬ ਉਹਦਾ 121 ਨੰਬਰ ਅਧਿਆਇ ਤੇ ਉਹਦੀ 7 ਤੇ 8 ਨੰਬਰ ਪੰਕਤੀ ਚ ਇੱਦਾਂ ਲਿਖਿਆ ਆ, ਯਹੋਵਾ ਸਾਰੀ ਬਦੀ ਤੋਂ ਮੇਰੀ ਰੱਖਿਆ ਕਰੇਗਾ, ਉਹ ਮੇਰੀ ਜਾਨ ਦੀ ਰੱਖਿਆ ਕਰੇਗਾ। ਯਹੋਵਾ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਸਦੀਪ ਕਾਲ ਤੀਕ ਰੱਖਿਆ ਕਰੇਗਾ। ਆਮੀਨ। ਇਹ ਆਇਤ ਤੁਸੀਂ ਹਰ ਰੋਜ਼ ਉੱਠਦਿਆਂ ਬੋਲੋ, ਹਰ ਰੋਜ਼ ਸੌਣ ਲੱਗਿਆਂ ਬੋਲੋ, ਘਰੋਂ ਬਾਹਰ ਨਿਕਲਣ ਲੱਗਿਆਂ ਬੋਲੋ, ਜ਼ਰੂਰ ਬੋਲੋ। ਔਰ ਇਹ ਆਇਤ ਆਪਣੇ ਬੱਚਿਆਂ ਨੂੰ ਵੀ ਸਿਖਾਓ। ਤੁਸੀਂ ਦੇਖੋ ਕਿੰਨੀ ਸੋਹਣੀ ਸ਼ਾਰਟ ਪ੍ਰੇਅਰ ਆ ਇਹ। ਕਹਿੰਦਾ ਯਹੋਵਾ ਸਾਰੀ ਬਦੀ ਤੋਂ ਮੇਰੀ ਰੱਖਿਆ ਕਰੇਗਾ। ਹਰੇਕ ਬਦੀ, ਚਾਹੇ ਉਹ ਮਨ ਦੀ ਬਦੀ ਆ, ਅੱਖਾਂ ਦੀ ਬਦੀ ਆ, ਬਦੀਆਂ ਹੱਥਾਂ ਤੋਂ ਵੀ ਹੋ ਜਾਂਦੀਆਂ, ਜਿਸਮ ਨਾਲ ਹੋ ਜਾਂਦੀਆਂ, ਅੱਖਾਂ ਨਾਲ, ਕੰਨਾਂ ਨਾਲ, ਮੂੰਹ ਨਾਲ, ਵਿਚਾਰਾਂ ਦੇ ਨਾਲ, ਜਾਂ ਬਾਹਰਲੀਆਂ ਬਦੀਆਂ ਜਿਹੜੀਆਂ ਕਿਸੇ ਦੇ ਮਨ ਵਿੱਚ ਆ, ਕਿਸੇ ਦੀਆਂ ਅੱਖਾਂ ਵਿੱਚ, ਕਿਸੇ ਦੇ ਹੱਥਾਂ ਵਿੱਚ, ਕਿਸੇ ਵੀ ਤਰ੍ਹਾਂ ਦੀ ਬਦੀ ਹੋਵੇ, ਯਹੋਵਾ ਸਾਰੀ ਬਦੀ ਤੋਂ, ਚਾਹੇ ਉਹ ਮੇਰੇ ਅੰਦਰ ਆਉਣ ਵਾਲੀ ਜਾਂ ਉਹ ਕਿਸੇ ਦੇ ਅੰਦਰ ਆ, ਸਾਰੀ ਬਦੀ ਤੋਂ ਮੇਰੀ ਰੱਖਿਆ ਕਰੇਗਾ। ਨਾ ਤਾਂ ਮੇਰੇ ਪ੍ਰਤੀ ਕਿਸੇ ਦੇ ਮਨ ਵਿੱਚ ਗਲਤ ਵਿਚਾਰ ਆਉਣ ਦੇਵੇਗਾ, ਨਾ ਮੇਰੇ ਅੰਦਰ ਕਿਸੇ ਵਾਸਤੇ ਵਿਚਾਰ ਆਉਣ ਦੇਗਾ। ਹਾਲੇਲੂਇਆ। ਸੋ ਬਦੀ ਨਾ ਮੇਰੇ ਤੋਂ ਹੋਊਗੀ, ਨਾ ਕੋਈ ਮੇਰੇ ਨਾਲ ਕਰ ਸਕੂਗਾ। ਕਿਉਂ? ਕਿਉਂਕਿ ਯਹੋਵਾ ਸਾਰੀ ਬਦੀ ਤੋਂ ਮੇਰੀ ਰੱਖਿਆ ਕਰੇਗਾ। ਕਹਿੰਦਾ ਉਹ ਮੇਰੀ ਜਾਨ ਦੀ ਰੱਖਿਆ ਕਰੇਗਾ। ਇਨਸਾਨ ਕਿਉਂ ਭੱਜਦਾ ਆ? ਜਾਨ ਬਚਾਉਣ ਨੂੰ। ਤੇ ਮੇਰੀ ਜਾਨ ਦੀ ਰੱਖਿਆ ਕੌਣ ਕਰੇਗਾ? ਪਰਮੇਸ਼ਵਰ। ਤੇ ਜਿਹਦੀ ਜਾਨ ਦੀ ਰੱਖਿਆ ਪਰਮੇਸ਼ਵਰ ਕਰੇ, ਕੋਈ ਉਹਦੀ ਜਾਨ ਕੱਢ ਸਕਦਾ? ਜਿੰਨੀ ਦੇਰ ਤੱਕ ਪਰਮੇਸ਼ਵਰ ਨਾ ਚਾਹੇ, ਫਿਰ ਕੋਈ ਉਹਦੀ ਜਾਨ ਕੱਢ ਨਹੀਂ ਸਕਦਾ। ਇਸ ਲਈ ਸਾਡੀ ਜਾਨ ਦੀ ਰੱਖਿਆ ਕੌਣ ਕਰੇਗਾ?
ਪਰਮੇਸ਼ਵਰ, ਸਰਵ ਸ਼ਕਤੀਮਾਨ ਪਰਮੇਸ਼ਵਰ, ਅਤਿ ਮਹਾਨ ਪਰਮੇਸ਼ਵਰ ਯਹੋਵਾ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਸਦੀਪ ਕਾਲ ਤੀਕ ਰੱਖਿਆ ਕਰੇਗਾ। ਤੇ ਤੁਸੀਂ ਕਹਿ ਸਕਦੇ ਆ ਤੇਰੇ ਦੀ ਥਾਂ ਤੇ ਮੇਰੇ, ਯਹੋਵਾ ਮੇਰੇ ਅੰਦਰ ਬਾਹਰ ਆਉਣ ਜਾਣ ਦੀ। ਜਦੋਂ ਤੁਸੀਂ ਘਰੋਂ ਨਿਕਲਣ ਲੱਗੇ ਇਦਾਂ ਕਹੋਗੇ, ਯਹੋਵਾ ਮੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਹਮੇਸ਼ਾ ਤੱਕ ਰੱਖਿਆ ਕਰੇਗਾ, ਤਾਂ ਕੀ ਹੋਵੇਗਾ? ਹੱਸਦੇ ਜਾਓਗੇ ਤੇ ਹੱਸਦੇ ਆਓਗੇ। ਹਾਲੇਲੂਇਆ। ਜਦੋਂ ਤੁਹਾਡੇ ਨਿਆਣੇ ਜਾਂਦੇ ਆ, ਜੇ ਜ਼ਿਆਦਾ ਛੋਟੇ ਆ, ਉਹਨਾਂ ਨੂੰ ਨਹੀਂ ਬੋਲਣਾ ਆਉਂਦਾ, ਤੁਸੀਂ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਕਰੋ, ਯਹੋਵਾ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਸਦਾ ਤੱਕ ਰੱਖਿਆ ਕਰੇਗਾ। ਨਿਆਣੇ ਸਹੀ ਸਲਾਮਤ ਜਾਣਗੇ, ਸਹੀ ਸਲਾਮਤ ਵਾਪਸ ਆਉਣਗੇ। ਮੇਰਾ ਪਰਮੇਸ਼ਵਰ ਤੁਹਾਡੀ ਸਾਰੀ ਬਦੀ ਤੋਂ ਰੱਖਿਆ ਕਰੂਗਾ। ਜੇ ਕੋਈ ਕਿਡਨੈਪ ਕਰਨ ਦਾ ਵਿਚਾਰ ਬਣਾਉਂਦਾ ਕਿ ਬਦੀ ਆ, ਬਦੀ ਦਾ ਵਿਚਾਰ ਆ, ਤਾਂ ਪਰਮੇਸ਼ਵਰ ਸਾਡੇ ਬੱਚਿਆਂ ਦੇ ਪ੍ਰਤੀ ਉਹਦੇ ਵਿਚਾਰ ਨੂੰ ਕਾਮਯਾਬ ਹੋਣ ਨਹੀਂ ਦਊਗੇ। ਜੇ ਕਿਸੇ ਨੌਜਵਾਨ ਦੇ ਮਨ ਵਿੱਚ, ਕਈ ਆਪਣੇ ਨਿਆਣੇ ਨੌਜਵਾਨ ਆ, 20, 21, 22 ਸਾਲ ਦੇ ਆ, ਕਈ ਵਾਰੀ ਉਹਨਾਂ ਦੇ ਮਨ 'ਚ ਵਿਚਾਰ ਆਉਂਦਾ ਇਸ ਮੁੰਡੇ ਨਾਲ ਭੱਜ ਜਾਓ, ਕੁੜੀ ਨਾਲ ਭੱਜ ਜਾਓ, ਮੁੰਡੇ ਨਾਲ ਮੁੰਡਾ ਵਿਆਹ ਕਰਾ ਲਵੇ, ਕੁੜੀ ਨਾਲ ਕੁੜੀ ਕਰਾ ਲੇ। ਇਹ ਕੀ ਆ? ਬਦੀ, ਬਦੀ ਦੇ ਵਿਚਾਰ। ਪਰ ਜੇ ਆਪਾਂ ਆਪਣੇ ਬੱਚਿਆਂ ਦੇ ਉੱਤੇ ਹੱਥ ਰੱਖ ਕੇ ਉਹਨਾਂ ਨੂੰ ਬਲੈਸ ਕਰੀਏ ਜਾਂ ਆਪਣੀਆਂ ਪ੍ਰਾਰਥਨਾਵਾਂ 'ਚ ਇਹ ਕਰੀਏ ਕਿ ਮੇਰਾ ਪਰਮੇਸ਼ਵਰ ਮੇਰੇ ਬੱਚਿਆਂ ਦੀ ਸਾਰੀ ਬਦੀ ਤੋਂ ਰੱਖਿਆ ਕਰੇਗਾ, ਤਾਂ ਕੀ ਹੋਏਗਾ? ਸਾਡੇ ਬੱਚਿਆਂ ਦੇ ਮਨ ਵਿੱਚ ਵੀ ਗਲਤ ਵਿਚਾਰ ਨਹੀਂ ਆਉਣਗੇ, ਕੋਈ ਵੀ ਗਲਤ ਕੰਮ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਨਹੀਂ ਹੋਊਗਾ। ਔਰ ਆਪਣੇ ਬੱਚਿਆਂ ਲਈ ਜ਼ਰੂਰ ਕਿਹਾ ਕਰੋ ਕਿ ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਆ ਤੇ ਇਹਨਾਂ ਦੀ ਸ਼ਾਂਤੀ ਬਹੁਤੀ ਆ। ਹਾਲੇਲੂਇਆ। ਸੋ ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਜੀਵਨ ਵਿੱਚ ਹੁੰਦੀ ਰਹੇ। ਆਮੀਨ।